ਨਾਮ ਹੈ ਜੀ ਤੁਹਾਡਾ?
ਸਰਜੀਤ ਸਿੰਘ ਹੈ ਜੀ।
ਤੁਹਾਡਾ ਇੱਥੇ ਮਸਲਾ ਜਿਹੜਾ ਅ, ਇਕੱਠੇ ਹੋਏ ਹੋ ਤੁਸੀਂ ਰਸਤੇ ਨੂੰ ਲੈ ਕੇ, ਕੀ ਗੱਲ ਹੈ ਇਹ?
ਗੱਲ ਕੀ, ਇਹ ਝੋਨਾ ਲਾਉਣ ਵਾਲਾ ਕੰਮ ਹੋਇਆ ਪਿਆ ਜੀ ਇੱਥੇ।
ਹੂੰ।
ਜਵਾਕ ਬੁਰਾ ਹਾਲ ਹੈ ਜਵਾਕਾਂ ਦਾ।
ਹੂੰ।
ਪੰਜਾਬ ਆਪਣੇ ਅਕਾਲੀਆਂ ਨੂੰ ਵੀ ਵੋਟਾਂ ਪਾਤੀਆਂ, ਕਾਂਗਰਸ ਨੂੰ ਵੀ ਪਾਤੀਆਂ, ਝਾੜੂ ਵਾਲਿਆਂ ਨੂੰ ਵੀ ਪਾਤੀਆਂ, ਸਾਡੀ ਕੋਈ ਸੁਣਾਈ ਨਹੀਂ।
ਹੂੰ।
ਬੁਰਾ ਹਾਲ ਹੈ ਜੀ ਇੱਥੇ। ਸਾਡੇ।
ਕੀ ਕਹਿ ਦਿੰਦੇ ਆ ਫਿਰ?
ਕੀ ਕਹਿੰਦੇ ਮੈਂ ਬਣ ਜੂਗੀ।
ਹੂੰ।
ਕੋਈ ਹੱਲ ਨਹੀਂ ਇਹਦਾ।
ਕੱਲਾ ਲਿਖ ਕੇ ਲੈ ਜਾਂਦੇ ਆ।
ਲਿਖ ਕੇ ਲੈ ਜਾਂਦੇ ਆ, ਪੰਚਾਇਤ ਵੀ ਲਿਖ ਕੇ ਲੈ ਗਈ, ਝਾੜੂ ਵਾਲੇ ਵੀ ਲੈ ਗਏ, ਕਾਂਗਰਸੀਏ ਵੀ ਲੈ ਗਏ, ਅਕਾਲੀ ਵੀ ਲੈ ਗਏ।
ਹੂੰ। ਹੂੰ।
ਕੋਈ ਇੱਥੇ
ਹੁਣ ਫਿਰ ਅੱਜ ਇਕੱਠੇ ਹੋਏ ਹੋ ਤੁਸੀਂ, ਵਿਰੋਧ ਕੀਤਾ, ਕੀ ਕੀ ਮੰਗ ਹੈ ਤੁਹਾਡੀ ਹੁਣ?
ਮੰਗ ਸਾਡੀ ਇਹੀ ਸੜਕ ਬਣਨੀ ਚਾਹੀਦੀ ਹੈ ਸਾਨੂੰ। ਤੇ ਨਹੀਂ ਵੀ ਸਾਡੇ ਬੰਨੇ ਇਧਰ ਵੋਟਾਂ ਬਣ ਵੀ ਨਾ ਆਉਣ।
ਕਿੰਨਾ ਕੁ ਟੋਟਾ ਇਹ? ਕਿੰਨਾ ਕੁ ਟੋਟਾ ਇਹ?
ਇਹ ਤਿੰਨ ਸਾਢੇ ਤਿੰਨ ਕਿਲੋਮੀਟਰ ਬਾਟ ਹੋਊ, ਤਿੰਨ ਕਿਲੋਮੀਟਰ।
ਅੱਛਾ, ਪਰੇ ਬਣੀ ਹੋਈ ਹੈ?
ਹਾਂ, ਪਰੇ ਬਣੀ ਹੋਈ ਪੱਕੀ ਸੜਕ ਆ ਪਰੇ।
ਇਹ ਟੋਟਾ ਰਹਿ ਗਿਆ।
ਇਹ ਟੋਟਾ ਰਹਿੰਦਾ ਨਾ।
ਕਿੰਨੀਆਂ ਘਟਾਣੀਆਂ ਇਹ?
ਇਹ ਹੋਣਗੀਆਂ ਸੱਠ ਸੱਤਰ ਹੋਣਗੀਆਂ ਢਾਣੀਆਂ।
ਅੱਛਾ, ਜੇ ਮਨ ਨੂੰ ਲੱਗਦਾ ਤੁਹਾਡਾ ਮਸਲਾ ਇਹ ਨਾ ਹੱਲ ਹੋਇਆ ਫਿਰ ਕੀ ਕਰੋਗੇ?
ਫੇਰ ਕੀ ਕਰਨਾ ਜੀ, ਤਰਲੇ ਲੈਂਦੇ ਆ ਫਿਰ ਅਸੀਂ, ਸਾਡੇ ਵੀ ਵੋਟਾਂ ਵਾਲੇ ਨਹੀਂ ਆਉਣ ਇਸ ਰਾਹ ਤੇ ਬਸ।
ਹੂੰ।
ਹੋਰ ਸਾਡਾ ਕੀ ਹੱਲ ਹੈ?
ਕੋਈ ਮੌਜੂਦਾ ਸਰਕਾਰ ਨੂੰ ਕਹਿ ਰਹੇ ਹੋ ਕਿ ਕਿਸੇ ਵੀ ਪਾਰਟੀ ਨੂੰ ਨਹੀਂ ਆਉਣ ਦੇਣਾ?
ਅਸੀਂ ਤਾਂ ਹਰੇਕ ਜਿਹੜਾ ਕੋਈ ਬਣ- ਬਣਿਆ ਉਹ ਉਸ ਨੂੰ ਕਹਿ ਸਕਦੇ ਹਾਂ, ਜਿਹੜੀ ਸਰਕਾਰ ਹੁਣ ਹੈਗੀ ਉਹ ਵੀ ਕਹਿ ਉਹਨੂੰ ਵੀ ਕਹਿ ਸਕਦੇ ਹਾਂ, ਦੂਜੇ ਨੂੰ ਵੀ ਕਹਿ ਸਕਦੇ ਹਾਂ ਵੀ ਸਾਡਾ ਹੱਲ ਹੀ ਨਹੀਂ ਹੁੰਦਾ।
ਹੂੰ। ਹੂੰ।
ਸੱਠ ਤੋਂ ਸੱਤਰ ਘਰ ਆ ਜਿਹੜੇ ਵੋਟਾਂ ਅਸੀਂ ਉਹਨਾਂ ਨੂੰ ਪਾਵਾਂਗੇ ਜਿਹੜਾ ਸਾਡੀ ਸੜਕ ਬਣਾ ਕੇ ਦੇਊਗਾ।
ਹੈਂ, ਜਿਹੜਾ ਸੜਕ ਬਣਾਊਗਾ।
ਠੀਕ ਹੈ।
ਐਵੇਂ ਫਿਰ ਧੱਕੇ ਖਾਣ ਦਾ ਕੀ ਫਾਇਦਾ ਜੀ ਵੋਟਾਂ ਪਾਉਣ ਦਾ, ਮੈਨੂੰ ਦੱਸੋ।
ਅਸੀਂ ਉਹਦੇ ਵਾਸਤੇ ਸਰਕਾਰ ਵਾਸਤੇ ਸੋਚਾਂਗੇ, ਸਰਕਾਰ ਸਾਡੇ ਵਾਸਤੇ ਸੋਚੇ।
ਹੂੰ। ਤੁਹਾਡਾ ਮਸਲੇ ਦਾ ਹੱਲ ਕਰਦੇ ਦਾ ਮਤਲਬ ਤੁਸੀਂ ਉਹਦੇ ਨਾਲ ਹੋ।
ਹਾਂ, ਉਹਦੇ ਨਾਲ ਆ।
ਉਹਦੇ ਨਾਲ ਆਸਤਾ ਉਹਦੇ ਨਾਲ
ਹੂੰ।
ਆਹ ਦੇਖੋ, ਇੱਥੇ ਭਾਵੇਂ ਝੋਨਾ ਲਾ ਲਓ।
ਜੋ ਸਾਡਾ ਹੱਲ ਹੀ ਨਹੀਂ ਕੋਈ, ਫਿਰ ਐਵੇਂ ਐਵੇਂ ਵੋਟਾਂ ਪਾਉਣ ਦਾ ਕੀ ਫਾਇਦਾ ਜੀ?
ਹੂੰ। ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ ਤਾਂ ਜੇ ਸਾਬੋਂ ਬਾਹਰ ਹੀ ਹੈ ਕੰਮ, ਕੱਚਾ ਹੀ ਪਿਆ।
ਇਹਦਾ ਸੰਤਾਲੀ ਤੋਂ ਬਿਨਾਂ ਕੱਚਾ ਹੀ ਪਿਆ ਜੀ।
ਕੱਚਾ ਹੀ ਪਿਆ।
ਕਾਂਗਰਸ ਵੀ ਆ ਗਈ, ਅਕਾਲੀ ਵੀ ਆ ਗਏ ਦੋ ਵਾਰੀ,
ਹਾਂ, ਜਦੋਂ ਦਾ ਅਸੀਂ
ਹੂੰ।
ਤੇ ਝਾੜੂ ਵਾਲੇ ਵੀ ਆ ਗਏ, ਕੋਈ ਇੱਥੇ ਬਸ ਕਿਹੜਾ ਮੁੜਦੇ ਨਾ ਜੀ।
ਕੋਈ ਸੁਣਵਾਈ ਨਹੀਂ।
ਐਂ ਕਹਿੰਦੇ ਵੀ ਸੜਕ ਬਣੂ, ਗਲੀ ਬਣ।
ਹਾਂ ਬਸ ਬਣ ਜੂ
ਨਹੀਂ, ਫਿਰ ਜਦੋਂ ਵੋਟਾਂ ਲੈਣ ਆਉਂਦੇ ਆ ਤੁਸੀਂ ਕਹਿੰਦੇ ਤਾਂ ਹੋਵੋਗੇ ਵੀ ਸਾਡੀ ਆਹ ਸਮੱਸਿਆ ਹੈ।
ਕਹਿੰਦੇ ਆ ਜੀ, ਕਹਿੰਦੇ ਆ, ਸਾਡੀ ਸੁਣਦੇ ਨਹੀਂ, ਉਦੋਂ ਬਸ ਬਣ ਜੂਗੀ। ਆ ਮਹੀਨਾ ਇੱਕ ਰਹਿ ਗਿਆ, ਹਾਂ ਪਹਿਲਾਂ ਆਖੀ ਗਏ ਨੇ ਕਿ ਦੋ ਮਹੀਨੇ ਚ ਬਸ ਸੜਕ ਬਣ ਬਣ ਜੂ, ਪੱਥਰ ਸਿੱਟਣ ਲੱਗਣਗੇ।
ਹੂੰ।
ਮੈਂ ਪੱਥਰ ਪਿੱਛੋਂ ਹੀ ਨਹੀਂ ਆ ਰਿਹਾ।
ਹੁਣ ਕੀ ਮੰਗ ਹੈ ਤੁਹਾਡੀ? ਮੇਨ ਮੇਨ ਮੰਗ ਸੜਕ ਦੀ ਹੈ।
ਮੈਂ ਸੜਕ ਦੀ ਮੰਗ ਆਈ ਸਾਡੀ ਤਾਂ ਸੜਕ ਦੀ ਹੈ। ਜਵਾਕਾਂ ਦਾ ਬੁਰਾ ਹਾਲ ਆ, ਬੁੜੀਆਂ ਦਾ ਬੁਰਾ ਹਾਲ ਆ, ਦੂਰ ਦੂਰ ਦੇ ਲੋਕ ਇੱਥੇ ਆਉਂਦੇ ਜਾਂਦੇ ਆ, ਕੋਈ
ਹੂੰ।
ਰਸਤਿਆਂ 'ਚ ਗੱਡੀਆਂ ਫਸ ਜਾਂਦੀਆਂ ਜੀ, ਆਪ ਨੂੰ ਬੇਸ਼ਰਮੀ ਹੁੰਦੀ, ਟੋਚਨ ਪਾ ਕੇ ਕੱਢਣੀਆਂ ਪੈਂਦੀਆਂ।
ਵਿਚਾਰਾ ਰਸਤੇ 'ਚ ਖੜ ਖੜੀਆਂ ਕਿਸੇ ਨਵੇਂ ਲੀੜੇ ਪਾਏ ਹੁੰਦੇ ਆ, ਲੀੜੇ ਲਿਬੜ ਜਾਂਦੇ ਆ ਅਗਲੇ ਦੇ, ਅਸਗੀਰੀ ਛੱਪੇ 'ਚ ਜਾਂਦਾ ਅਗਲਾ।
ਹੂੰ। ਹੂੰ।
ਬੁਰਾ ਹਾਲ ਆ ਜੀ, ਹੁਣ ਦਿਸੀ ਜਾਂਦਾ ਜੀ, ਆਪਾਂ ਕੱਦੂ ਕਰ ਲਓ।
ਤੜਕੇ ਬੁੜੀਆਂ ਗੁਰਦੁਆਰੇ ਜਾਂਦੀਆਂ,
ਹੈਂ,
ਇਹ ਢਾਈ ਕਿਲੋਮੀਟਰ ਤੱਕ ਹੀ ਹੈ ਜੀ, ਇਹ ਕੋਈ ਇਹ ਨਹੀਂ
ਉਹਨਾਂ ਨੂੰ ਔਖਾ ਗਾ।
ਢਾਈ ਪੌਣੇ ਤਿੰਨ ਕਿਲੋਮੀਟਰ ਆਈ ਵਾਟ ਇਹ।
ਹੈ ਵੀ ਇਕੱਲਾ ਇੱਥੇ ਹੀ ਆ, ਢਾਈ ਕਿਲੋਮੀਟਰ ਤੱਕ
ਹੂੰ।
ਸਾਰਾ ਵੇਖ ਕੇ ਆਓ, ਬਾ ਬੁਰਾ ਹਾਲ ਹੀ ਹੈ ਜੀ।
ਇਹੀ ਹਾਲ, ਜਾ ਕੇ ਮੌਕਾ ਦੇਖ ਸਕਦੇ ਹੋ। ਲੱਖ ਲੱਖ ਦੇ ਟੋਏ ਆ ਪੂਰੇ, ਇਦੋਂ ਵੀ ਬੁਰਾ ਹਾਲ ਆ।
ਇਦੋਂ ਵੀ ਬੁਰਾ ਹਾਲ ਆ ਕਹਾਂ ਜੀ।
ਹੂੰ।
ਐ ਨਹੀਂ ਵੀ ਕੋਈ ਸਾਈਕਲ ਲੈ ਕੇ ਵਗ ਜੂ ਜਾਂ ਮੋਟਰਸਾਈਕਲ ਲੈ ਕੇ ਵਗ ਜੂ,
ਨੰਗੀ ਦਾ ਨਹੀਂ ਜੀ, ਜਾਂ ਮੋਟਰਸਾਈਕਲ ਲਿਆਊ ਜਾਂ ਸਾਈਕਲ ਲਿਆਊ,
ਹੂੰ।
ਬੁਰਾ ਸਾਰਾ ਤੁਰ ਕੇ ਆਉਣਾ ਪਊਗਾ।
ਤੁਰ ਕੇ ਆਉਣਾ ਪੈਂਦਾ ਜੀ।
ਜੋੜੇ ਹੱਥ 'ਚ ਹੋਣਗੇ, ਹਰੇਕ ਬੰਦੇ ਦੇ ਜੋੜੇ ਹੱਥ 'ਚ ਹੋਣਗੇ, ਭਾਵੇਂ ਵੱਡਾ ਕੋਈ ਛੋਟਾ।
ਉਹ ਮੌਕਾ ਵੇਖੋ ਜਾ ਕੇ ਜੀ। ਹਾਂ, ਜਿਹੜੇ ਬਾਹਰੋਂ ਬੰਦੇ ਜਾਂਦੇ ਉਹ ਡਿੱਗਦੇ ਆ ਜੀ ਉੱਥੇ, ਕੱਲ ਡਿੱਗੇ ਪਏ ਕੱਲ ਜੀ।
ਇਹਦਾ ਹੁਣ ਟਾਇਰਾਂ ਨਾਲ ਮਾੜਾ ਮੋਟਾ ਜਾ ਕੇ ਇੱਥੋਂ ਲੰਘਾ, ਪੈਰ ਜੇ ਬਣਿਆ ਨਹੀਂ, ਤੜਕੇ ਸੀ ਨਹੀਂ ਲੰਘ ਆਈ ਮੈਂ ਭੋਰਾ ਵੀ।
ਸਾਡੀ ਤਾਂ ਇਹੀ ਬੇਨਤੀ ਹੱਥ ਬੰਨ੍ਹ ਕੇ ਵੀ ਜੇ ਸਾਡੀ ਕੋਈ ਸੁਣਵਾਈ ਕਰਕੇ ਰਸਤਾ
ਸਾਡਾ
ਅਸੀਂ ਉਸੇ ਉਸੇ ਦੇ
ਬਣ ਜੇ।
ਕਿਲੋਮੀਟਰ ਦਾ ਘਰ ਹੈ ਜੀ, ਆ ਵੇਖੋ ਜਾ ਕੇ ਜੀ ਕੀ ਬੁਰਾ
ਨਾਲ ਜੁੜੇ ਹੋਏ ਆ।
ਡਾਕਟਰ ਵੀ ਨਹੀਂ ਜਾਂਦਾ ਗਾਂਹ ਗਾ, ਕੋਈ ਜਾਂ ਕੋਈ ਬਿਮਾਰ ਠਮਾਰ ਹੋ ਜੇ, ਡਾਕਟਰ ਵੀ ਨਹੀਂ ਜਾਂਦਾ ਗਾਂਹ।
ਹਾਲ ਹੈ ਜੀ। ਨਾ ਕੋਈ ਡਾਕਟਰ ਜਾਵੇ, ਜਵਾਕ ਇੱਥੇ ਲਿਆਉਣੇ ਪੈਂਦੇ ਸਾਰੇ।
ਕੀ ਨਾਮ ਬਾਈ ਜੀ ਆਪਣਾ?
ਅਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਗਿਆਨਾ ਜੀ।
ਕੀ ਮਸਲਾ ਇੱਥੇ ਤੁਸੀਂ ਇਕੱਠੇ ਹੋਏ ਹੋ?
ਮਸਲਾ ਵੀਰੇ ਇਹ ਆ ਸਾਡਾ, ਇਹ ਨਾ ਘੱਟੋ ਘੱਟ ਸੱਠ ਤੋਂ ਸੱਤਰ ਢਾਣੀਆਂ ਗਾ, ਦੇਸੋਂ ਨੂੰ ਇਹ ਕੱਚਾ ਰਾਹ ਜਾਂਦਾ ਹੈਗਾ।
ਹੂੰ
ਜਦੋਂ ਵੀ ਇਹ 'ਚ ਪਹਿਲਾਂ ਵਾਲੀਆਂ ਸਰਕਾਰਾਂ ਤੱਕ ਵੀ ਅਸੀਂ ਪਹੁੰਚ ਕੀਤੀ ਸੀ, ਉਹ ਹਮੇਸ਼ਾ ਇਹੀ ਆਖ ਕੇ ਟਾਲ ਦਿੰਦੇ ਸੀ ਵੀ ਅੱਗੇ ਜਿਹੜਾ ਦੇਸੂ ਆ ਉਹ ਕੋਨਾ ਫਾਟਕ ਆ, ਵੀ ਉੱਥੇ ਕੋਈ ਬਦ- ਪ੍ਰਬੰਧ ਨਹੀਂ ਹੈ।
ਹੂੰ
ਹੁਣ ਹਰਿਆਣਾ ਸਰਕਾਰ ਨੇ ਉਧਰ ਅੰਡਰ ਬ੍ਰਿਜ ਵੀ ਬਣਾਤਾ ਤੇ ਉੱਤ- ਹਰਿਆਣਾ ਸਰਕਾਰ ਦੀ ਸੜਕ ਵੀ ਬਣ ਗਈ, ਪਰ ਇਹ ਸਾਡਾ ਜਿਹੜਾ ਢਾਈ ਤਿੰਨ ਕਿਲੋਮੀਟਰ ਵਾਟ ਦਾ ਟੋਟਾ ਰਹਿ ਗਿਆ ਪੰਜਾਬ ਦਾ, ਇਹ ਹਜੇ ਤੱਕ ਕੋਈ ਨਹੀਂ ਬਣਿਆ।
ਹੂੰ ਹੂੰ
ਨਾ ਤਾਂ ਇੱਧਰ ਕੋਈ ਵੈਨ ਆਉਂਦੀ ਹੈ ਬੱਚਿਆਂ ਨੂੰ ਲੈਣ ਵਾਸਤੇ, ਨਾ ਇੱਧਰ ਕੋਈ ਉਹ ਆ।
ਹੂੰ
ਜਦੋਂ ਵੀ ਮੀਂਹ ਪੈਂਦਾ ਗਾ, ਬਾਰਿਸ਼ ਹੁੰਦੀ ਆ, ਹੱਦੋਂ ਵੱਧ ਇੱਥੇ ਪਾਣੀ ਹੁੰਦਾ, ਹੱਦੋਂ ਵੱਧ ਇੱਥੇ ਗਰਕ ਹੁੰਦਾ ਗਾ।
ਆ ਤੁਸੀਂ ਹਾਲ ਦੇਖ ਲਓ।
ਆਹ ਤੁਸੀਂ ਹਾਲ ਸਾਰੇ ਰਾਹ ਤੇ ਦੇਖੋ ਕਿੰਨਾ ਔਖਾ ਗਾ।
ਕੀ ਮੰਗ ਹੈ ਹੁਣ ਤੁਹਾਡੀ?
ਮੰਗ ਸਰਕਾਰ ਤੋਂ ਇਹ ਬੇਨਤੀ ਕਰਦੇ ਆ ਵੀ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੀ ਜਿਹੜੀ ਸੜਕ ਆ ਇਹ ਬਣਨੀ ਚਾਹੀਦੀ ਆ।
ਪਹਿਲਾਂ ਵਾਲੀਆਂ ਸਰਕਾਰਾਂ ਨੂੰ ਵੀ ਲੈਟਰ ਦਿੱਤੇ ਆ?
ਪਹਿਲਾਂ ਵਾਲੀਆਂ ਨੂੰ ਵੀ ਪਹੁੰਚ ਕੀਤੀ ਆ, ਪਰ ਕਿਸੇ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਸੁਣਵਾਈ ਨਹੀਂ ਹੋਈ?
ਨਹੀਂ।
ਫਿਰ ਮੰਨ ਲਓ ਜੇ ਇਸ ਮਸਲੇ ਦਾ ਹੱਲ ਨਾ ਹੋਇਆ, ਫਿਰ ਕੀ ਕਰੋਗੇ?
ਫਿਰ ਅਕਸਰ ਤਾਂ ਜਾਂ ਤਾਂ ਕੋਈ ਧਰਨਾ ਲਾਉਣਾ ਪਊਗਾ ਤੇ ਜਾਂ ਕੋਈ ਹੋਰ ਕਿਸੇ ਦੀ ਮੈਂ ਉਹ ਕਰਨਾ ਪਊਗਾ।
ਹੂੰ
ਵੋਟਾਂ ਦੇ ਵੇਲੇ ਵੀ ਕਿਸੇ ਨੂੰ ਦੇਖਾਂਗੇ। ਅਸੀਂ ਤਾਂ ਇਹ ਨੇ ਵੀ ਜੇ ਕੋਈ ਸਾਡਾ ਸਾਥ ਦੇ ਵੀ ਅਸੀਂ ਵੀ ਸਾਥ ਦੇਵਾਂਗੇ।
ਨਹੀਂ, ਫਿਰ ਸਾਥ ਤਾਂ ਜਿਵੇਂ ਤੁਸੀਂ ਕਹਿੰਦੇ ਹੋ ਪਹਿਲਾਂ ਵਾਲੀਆਂ ਵੀ ਸਰਕਾਰਾਂ ਆਈਆਂ, ਉਹ ਵੀ ਵੋਟਾਂ ਲੈ ਲੈ ਟੱਪ ਗਏ, ਸੁਣਵਾਈ ਉਹਨਾਂ ਨੇ ਵੀ ਨਹੀਂ ਕਰੀ, ਹੋ ਸਕਦਾ ਇਹ ਵੀ ਵੋਟਾਂ ਲੈ ਕੇ ਮੁੜ ਜਾਣ।
ਹਾਂ, ਉਹ ਵੀ ਵੋਟਾਂ ਲੈ ਲੈ ਟੱਪਾਂਗਾ ਨਾ। ਫਿਰ ਦੇਖੀ ਜੋ ਫਿਰ ਰੱਬ ਆਸਰੇ ਜੀ।
ਹਾਂ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਭਗਵੰਤ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਇੱਥੇ ਤੁਸੀਂ ਇਕੱਠੇ ਹੋਏ ਹੋ?
ਗੱਲ ਤਾਂ ਜੀ ਇਹ ਸੜਕ ਦਾ ਮਸਲਾ ਹੈਗਾ ਜੀ, ਰਾਹ ਸਾਡਾ ਬਹੁਤ ਜ਼ਿਆਦਾ ਖਰਾਬ ਆ।
ਹੂੰ ਹੂੰ
ਸਾਡੀਆਂ ਬੁੜੀਆਂ ਕੁੜੀਆਂ ਨੂੰ ਬਹੁਤ ਔਖਾ ਹੋਇਆ ਪਿਆ, ਗੋਹਾ ਕੂੜਾ ਕਰਨਾ, ਸਭ ਗੁਰੂ ਘਰ ਜਾਣਾ, ਬੱਚਿਆਂ ਨੂੰ ਚੜਾਉਣ ਆਉਣਾ, ਬਹੁਤ ਜ਼ਿਆਦਾ ਤੰਗ ਆ ਸੀ।
ਹੂੰ ਹੂੰ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ ਸਮਾਂ ਜੀ ਬਹੁਤ ਹੋ ਗਿਆ, ਚਾਰ ਸਰਕਾਰਾਂ ਟੱਪ ਗਈਆਂ, ਹਾਲ ਤੱਕ ਸਾਡਾ ਇਹਦਾ ਫੈ- ਕੋਈ ਬ- ਉਹ ਨਹੀਂ ਹੋਇਆ ਫੈਸਲਾ।
ਮਿਲਿਓ ਦੂਜੀਆਂ ਸਰਕਾਰਾਂ ਨੂੰ?
ਸਾਰਿਆਂ ਨੂੰ ਮਿਲਿਆ ਜੀ, ਕੋਈ ਨਹੀਂ ਛੱਡਿਆ।
ਕੀ ਕਹਿ ਦਿੰਦੇ ਆ?
ਕਹਿ ਦਿੰਦੇ ਜੀ ਤੁਹਾਡੀ ਬਣਾ ਦਿਆਂ ਸੜਕ, ਲਿਖਤੀ ਰੂਪ ਤੇ ਲੈ ਜਾਂਦੇ ਨੇ, ਪੰਚਾਇਤਾਂ ਆ ਕੇ ਵੀ ਲਿਖ ਕੇ ਲੈ ਜਾਂਦੀਆਂ ਨੇ, ਪਰ ਸਾਡੇ ਨਹੀਂ ਸੁਣਵਾਈ ਕਰੀ, ਨਹੀਂ ਕੋਈ ਸੁਣਵਾਈ ਨਹੀਂ
ਹੂੰ ਕੋਈ ਸੁਣਵਾਈ ਨਹੀਂ ਹੋਈ? ਕੀ ਮ- ਕੀ ਲੱਗਦਾ ਤੁਹਾਨੂੰ, ਮੰਨ ਲਓ ਤੁਸੀਂ ਆਹ ਚੀਜ਼ ਦਾ ਅੱਜ ਵਿਰੋਧ ਕਰ ਰਹੇ ਹੋ, ਕੀ ਲੱਗਦਾ ਵੀ ਇਸ ਮਸਲੇ ਦਾ ਹੱਲ ਹੋਊ ਇਸ ਲੋਟ?
ਜੀ। ਸਾਨੂੰ ਜੇ ਤਾਂ ਇਹ ਸਾਡਾ ਕੋਈ ਸੁਣਵਾਈ ਕਰ ਲੂਗਾ ਤਾਂ ਅਸੀਂ ਗਾਂਹ ਨੂੰ ਨਾਲ ਰਹਾਂਗੇ, ਨਹੀਂ ਅਸੀਂ ਤਾਂ ਕੰਧ ਕੱਢਣ ਨੂੰ ਤਿਆਰ ਆ ਇਸ ਰਾਹ ਦੇ ਉੱਤੇ।
ਹੂੰ ਹੂੰ
ਸਾਡਾ ਅਸੀਂ ਕਿਸੇ ਨੂੰ ਚਾਹ ਪਾਣੀ ਵੀ ਨਹੀਂ ਪੁੱਛਣਾ ਇਹ ਤੋਂ ਬਾਅਦ।
ਕਿੰਨੀਆਂ ਕੁ ਢਾਣੀਆਂ ਇੱਥੇ?
ਇੱਥੇ ਸੱਤਰ ਹੋਣਗੀਆਂ ਜੀ ਘੱਟ ਤੋਂ ਘੱਟ, ਸੱਠ ਸੱਤਰ।
ਸੱਤਰ ਢਾਣੀਆਂ ਹੈਗੀਆਂ।
ਹਾਂਜੀ, ਹੈਗੀਆਂ ਮੌਜ ਨਾਲ ਜੀ।
ਫਿਰ ਬੱਚਿਆਂ ਦਾ ਕਿਵੇਂ ਕਰਦੇ ਹੋ, ਵੈਨਾਂ ਆਉਂਦੀਆਂ ਇੱਧਰ?
ਬੱਚੇ ਜੀ ਮੋਢਿਆਂ ਤੇ ਲਿਆ ਲਿਆ ਜਵਾਕਾਂ ਨੂੰ ਇੱਥੇ ਸੜਕ ਤੇ ਚੜਾਉਂਦੇ ਆ।
ਲੇਟ ਨਹੀਂ ਹੁੰਦੇ ਫਿਰ?
ਬਹੁਤ ਲੇਟ ਵੀ ਹੁੰਦੇ ਆ ਜੀ ਤੇ ਚੱਪਲਾਂ ਵੀ ਟੁੱਟਦੀਆਂ ਨਾ, ਬਹੁਤ ਜ਼ਿਆਦਾ ਤੰਗੀ ਨਾਲ ਆਉਂਦੇ ਆ।
ਹੂੰ
ਜਿਸ ਨੂੰ ਮੌਕਾ ਮੌ- ਤੇ ਮੌਕੇ ਤੇ ਦਿਖਾਉਣੇ ਹੋਣ, ਮੋਢਿਆਂ ਤੇ ਚੱਕ ਚੱਕ ਲਿਆਉਂਦੇ ਨੇ ਬੱਚਿਆਂ ਨੂੰ।
ਹੂੰ।